ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ Diljit Dosanjh ਨੂੰ ਲੈ ਕੇ ਇੱਕ ਅਪਡੇਟ ਜਿਹੜੀ ਸਾਹਮਣੇ ਆ ਰਹੀ ਹੈ ਕਿ Diljit Dosanjh ਦਾ ਟੋਰਾਂਟੋ ਦੇ ਵਿੱਚ ਇੱਕ ਕੋਰਸ ਜਿਹੜਾ ਉਹ ਸਟੂਡੈਂਟਸ ਨੂੰ ਕਰਵਾਇਆ ਜਾਏਗਾ। Diljit Dosanjh ਦੇ ਸਟੇਜ ਤੋਂ ਸਿਲੇਬਸ ਤੱਕ ਦੇ ਸਫ਼ਰ ਨੂੰ ਕਹਿ ਸਕਦੇ ਹਾਂ ਅਸੀਂ ਕਿ ਉਹਨੂੰ ਆਪਣੇ ਲਿਖਤ ਦੇ ਵਿੱਚ ਕਿਸੇ ਨੇ ਪਰੋ ਕੇ ਸਿਲੇਬਸ ਬਣਾ ਕੇ ਟੋਰਾਂਟੋ ਦੀ ਯੂਨੀਵਰਸਿਟੀ ਦੇ ਵਿੱਚ ਭੇਜਿਆ, ਜਾਂ ਫਿਰ ਕਹਿ ਸਕਦੇ ਹਾਂ ਕਿ ਕ੍ਰੀਏਟਿਵ ਸਕੂਲ ਦੇ ਵਿੱਚ Diljit Dosanjh ਤੇ ਕੋਈ ਸਟੱਡੀ ਹੋ ਸਕਦੀ ਹੈ ਸਟੂਡੈਂਟਸ ਦੇ ਲਈ, ਕੋਈ ਸਬਜੈਕਟ ਜਿਹੜਾ ਉਹ ਲਾਗੂ ਕੀਤਾ ਜਾ ਸਕਦਾ ਬੱਚਿਆਂ ਤੇ। ਬਹੁਤ ਵੱਡੀ ਅਪਡੇਟ ਹੈ ਔਰ ਤੁਹਾਨੂੰ ਇਹ ਵੀ ਦੱਸ ਦੇਣਾ ਦਾ ਕ੍ਰੀਏਟਿਵ ਸਕੂਲ ਦੇ ਵਿੱਚ ਇਹ ਸਬਜੈਕਟ ਜਿਹੜਾ ਪੜ੍ਹਾਇਆ ਜਾਏਗਾ। ਔਰ ਨਾਲ ਦੀ ਨਾਲ ਬਿਲਬੋਰਡ ਸਮਿਟ ਜਦੋਂ ਹੋਇਆ ਸੀਗਾ, ਉਸ ਦੌਰਾਨ ਇਹ ਵੀ ਕਿਹਾ ਗਿਆ ਹੈ ਕਿ ਇਸ ਚੀਜ਼ ਦੀ ਘੋਸ਼ਣਾ ਜਿਹੜੀ ਕਰ ਦਿੱਤੀ ਗਈ ਸੀ, Born to Shine. Born to Shine ਹੋ ਸਕਦਾ ਹੈ ਕਿ ਅਗਰ ਕੋਈ ਕਿਤਾਬ ਲੱਗੇਗੀ ਜਾਂ ਕੋਈ ਕੋਰਸ ਹੋਏਗਾ, ਉਸ ਦਾ ਨਾਮ ਜਿਹੜਾ ਉਹ ਰੱਖਿਆ ਜਾਵੇਗਾ, ਜਿਸ ਤਰ੍ਹਾਂ ਸਟੇਜ ਤੋਂ ਸਿਲੇਬਸ ਤੱਕ, ਇੱਦਾਂ ਹੀ Born To Shine. ਸੋ Diljit Dosanjh ਬਹੁਤ ਚਰਚਿਤ ਚਿਹਰਾ ਹੈ ਆਪਣੀ ਇੰਡਸਟਰੀ ਦਾ, ਆਪਣੀ ਪੂਰੀ ਦੁਨੀਆ ਭਰ ਦੇ ਵਿੱਚ Diljit Dosanjh ਨੂੰ ਲੋਕ ਬਹੁਤ ਜਾਣਦੇ ਨੇ। ਦਿਲਜੀਤ ਦੇ ਚਾਹੇ ਫਿਲਮਾਂ ਹੋਣ, ਚਾਹੇ ਗਾਣੇ ਹੋਣ, ਚਾਹੇ ਉਹਨਾਂ ਦੇ ਬਹੁਤ ਵੱਡੇ ਵੱਡੇ ਕਨਸਰਟਸ ਹੋਣ, ਕਿੱਥੇ ਹੈ ਜਿੱਥੇ Diljit Dosanjh ਨਹੀਂ ਪਰਫਾਰਮ ਕਰਕੇ ਆਏ। ਹੁਣ ਇਹ ਵੀ ਦੱਸ ਦਿੰਦੇ ਹਾਂ ਕਿ Diljit Dosanjh ਨੂੰ ਲੈ ਕੇ ਇਹ ਅਪਡੇਟ ਜਿਹੜੀ ਸਾਹਮਣੇ ਆ ਰਹੀ ਹੈ ਕਿ Diljit Dosanjh ਜੋ ਨੇ ਉਹਨਾਂ ਨੂੰ ਲੈ ਕੇ ਕੋਈ ਪਾਰਟਿਕੂਲਰ ਸਿਲੇਬਸ ਜਿਹੜਾ ਉਹ ਟੋਰਾਂਟੋ ਦੀ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਨੂੰ ਪੜ੍ਹਾਇਆ ਜਾਏਗਾ। ਸੋ ਉਸ ਦੇ ਵਿੱਚ ਕੀ ਕੁਝ ਖਾਸ ਹੋਵੇਗਾ, ਇਹਦੇ ਬਾਰੇ ਹਜੇ ਕੋਈ ਵੀ ਪੁਸ਼ਟੀ ਨਹੀਂ ਕੀਤੀ, ਕੋਈ ਅਪਡੇਟ ਨਹੀਂ ਆਈ ਹੈ, ਲੇਕਿਨ ਇਹ ਬਹੁਤ ਵੱਡੀ ਇੱਕ ਅਚੀਵਮੈਂਟ ਵੀ ਹੈ ਜਿੱਥੇ ਹੁਣ ਵਿਵਾਦਾਂ ਦੇ ਵਿੱਚ Diljit Dosanjh ਚੱਲ ਰਹੇ ਨੇ ਹਾਨੀਆ ਆਮਿਰ ਨੂੰ ਕਰਕੇ ਫਿਲਮ ਦੇ ਵਿੱਚ ਲੈ ਕੇ। ਫਿਲਮ ਜਿਹੜੀ ਆ ਉਹ ਕਿਤੇ ਨਾ ਕਿਤੇ ਰਿਲੀਜ਼ ਹੋਈ, ਲੇਕਿਨ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਹੋਈ, ਉਸ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਜ਼ਰੂਰ ਨੇ। ਲੇਕਿਨ ਇੱਕ ਪਲੱਸ ਪੁਆਇੰਟ ਜਾਂ ਕਹਿ ਸਕਦੇ ਹਾਂ ਅਸੀਂ ਕਿ ਉਹਨਾਂ ਦੇ ਫੈਨਸ ਦੇ ਲਈ ਖੁਸ਼ਖਬਰੀ ਵੀ ਹੈ ਔਰ ਦਿਲਜੀਤ ਦੇ ਲਈ ਬਹੁਤ ਮਾਣ ਵਾਲੀ ਗੱਲ ਵੀ ਹੈ ਕਿ ਟੋਰਾਂਟੋ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਨਾਮ ਦਾ ਜਾਂ ਉਹਨਾਂ ਦੀ ਜਰਨੀ ਨੂੰ ਲੈ ਕੇ ਇੱਕ ਜਿਹੜਾ ਸਿਲੇਬਸ ਹੈ ਉਹ ਪਾਰਟਿਕੂਲਰਲੀ ਪੜ੍ਹਾਇਆ ਜਾਏਗਾ ਟੋਰਾਂਟੋ ਦੀ ਯੂਨੀਵਰਸਿਟੀ ਦੇ ਵਿੱਚ। ਸੋ ਫਿਲਹਾਲ ਦੇ ਲਈ ਉਹ ਅੱਜ ਕੱਲ੍ਹ ਤਾਂ ਕੰਟਰੋਵਰਸੀ ਦੇ ਵਿੱਚ ਚੱਲ ਰਹੇ ਨੇ, ਉਹਨਾਂ ਨੂੰ ਸਪੋਰਟ ਕੋਈ ਨਹੀਂ ਕਰ ਰਿਹਾ, ਹਰ ਕੋਈ ਜੋ ਹੈ ਨਿੰਦਾ ਕਰ ਰਿਹਾ, ਕਿਉਂਕਿ ਪਾਕਿਸਤਾਨੀ ਐਕਟਰਸ ਹਾਨੀਆ ਆਮਿਰ ਜਿਹੜੇ ਨੇ ਉਹ ਹਾਨੀਆ ਆਮਿਰ ਜਿਹੜੀ ਆ ਉਹ ਸਰਦਾਰ ਜੀ ਤਿੰਨ ਦੇ ਵਿੱਚ ਦਿਖਾਈ ਗਈ ਹੈ ਔਰ ਮੇਕਰਸ ਨੂੰ ਇਹ ਵੀ ਕਿਹਾ ਗਿਆ ਹੈ ਕਿ ਇਹਨਾਂ ਦਾ ਜਿਹੜਾ ਪਾਸਪੋਰਟ ਹੈ, ਕਹਿ ਸਕਦੇ ਹਾਂ ਅਸੀਂ ਕਿ ਇੰਡੀਅਨ ਸਿਟੀਜ਼ਨਸ਼ਿਪ, ਉਸ ਨੂੰ ਬੈਨ ਕਰ ਦਿੱਤਾ ਜਾਵੇ। ਸੋ ਇਹ ਵੀ ਮੰਗ ਜਿਹੜੀ ਆ ਲੋਕਾਂ ਨੇ ਕੀਤੀ ਹੈ। ਅਸੀਂ ਕਹਿ ਸਕਦੇ ਹਾਂ ਕਿ Diljit Dosanjh ਅੱਜ ਕੱਲ੍ਹ ਵਿਵਾਦਾਂ ਦੇ ਵਿੱਚ ਚੱਲ ਰਹੇ ਨੇ ਔਰ ਕਿਤੇ ਨਾ ਕਿਤੇ ਬੀ ਪ੍ਰਾਕ ਨੇ ਵੀ ਟਿੱਪਣੀ ਕਰ ਦਿੱਤੀ। ਬੀ ਪ੍ਰਾਕ ਕੀ ਲਿਖਦੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀ ਪ੍ਰਾਕ ਨੇ ਹਾਲ ਹੀ ਦੇ ਵਿੱਚ ਇੱਕ ਸਟੋਰੀ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ, ਕਈ ਆਰਟਿਸਟ ਆਪਣਾ ਜ਼ਮੀਰ ਹੀ ਵੇਚ ਚੁੱਕੇ ਨੇ, ਫਿੱਟੇ ਮੂੰਹ ਤੁਹਾਡੇ। ਸੋ ਕਿਸ ਨੂੰ ਤੰਜ ਕਸੀ, ਇਸ ਦੇ ਬਾਰੇ ਕੋਈ ਵੀ ਹਜੇ ਅਪਡੇਟ ਨਹੀਂ ਹੈ ਜਾਂ ਕਹਿ ਸਕਦੇ ਅਸੀਂ ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਖਿਆ, ਲੇਕਿਨ ਦਿਲਜੀਤ ਇਸ ਟਾਈਮ ਵਿਵਾਦਾਂ ਦੇ ਵਿੱਚ ਨੇ, ਦਿਲਜੀਤ ਇਸ ਟਾਈਮ ਕੰਟਰੋਵਰਸੀ ਦੇ ਵਿੱਚ ਚੱਲ ਰਹੇ ਨੇ। ਸੋ ਉਸ ਨੂੰ ਲੈ ਕੇ ਹਰ ਕੋਈ ਜਿਹੜਾ ਇਸ ਚੀਜ਼ ਦੇ ਨਾਲ ਕਨੈਕਟ ਕਰ ਰਿਹਾ ਇਸ ਚੀਜ਼ ਨੂੰ ਕਿ ਬੀ ਪ੍ਰਾਕ ਨੇ Diljit Dosanjh ਤੇ ਤੰਜ ਕਸੀ ਹੈ। ਸੋ ਦੇਖਣਾ ਹੁਣ ਇਹ ਹੋਵੇਗਾ ਕਿ ਮੇਕਰਸ ਜਿਹੜੇ ਨੇ ਇਸ ਫਿਲਮ ਨੂੰ ਬੈਨ ਕਰਦੇ ਨੇ ਕਿ ਜਿਹੜੇ ਲੋਕਾਂ ਦੀ ਡਿਮਾਂਡ ਹੈ ਜਾਂ ਸਰਕਾਰ ਦੇ ਸਰਕਾਰ ਨੂੰ ਲੋਕਾਂ ਨੇ ਜਾਂ ਪ੍ਰਸ਼ਾਸਨ ਨੇ ਅਪੀਲ ਕੀਤੀ ਹੈ ਕਿ Diljit Dosanjh ਦੀ ਇੰਡੀਅਨ ਸਿਟੀਜ਼ਨਸ਼ਿਪ ਜਿਹੜੀ ਹੈ ਉਸ ਨੂੰ ਬੈਨ ਕਰ ਦਿੱਤਾ ਜਾਵੇ। ਸੋ ਹੁਣ ਜੋ ਵੀ ਲੇਟੈਸਟ ਅਪਡੇਟ ਹੋਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।